ਮੇਰੇ ਵੱਲੋਂ ਤੁਹਾਨੂੰ ਸਭ ਨੂੰ ਨਮਸਕਾਰ। ਅੱਜ ਕੱਲ੍ਹ ਜਿਹੜੇ ਆਪਣੇ ਕੋਲ ਜਾਂ ਪੇਸ਼ੈਂਟ ਆ ਰਹੇ, ਇੱਕ ਤਾਂ ਉਹਦੇ ਵਿੱਚ ਆ ਰਹੇ ਹੈ ਬੁਖਾਰ, ਸਿਰ ਦਰਦ, ਸਰੀਰ 'ਚ ਬਹੁਤ ਜ਼ਿਆਦਾ ਦਰਦ, ਕਮਜ਼ੋਰੀ ਨਾਲ, ਕੁਛ ਜੁਆਇੰਟ ਪੇਨ ਨਾਲ, ਇਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਹੈ, ਜਿਹੜੇ ਆਮ ਤੌਰ 'ਤੇ ਕਈ ਰਿਪੋਰਟਸ ਨਾਲ ਲੈ ਕੇ ਆਉਂਦੇ ਆ ਕਿ ਪਲੇਟਲੈਟ ਕਾਊਂਟ ਘਟੇ ਹੋਏ, ਜਿਹਨੂੰ ਸੈੱਲ ਘਟੇ ਆਪਾਂ ਕਹਿ ਦਿੰਦੇ ਹਾਂ। ਇੱਕ ਤਾਂ ਉਹ ਵਾਲੇ ਪੇਸ਼ੈਂਟਸ ਜ਼ਿਆਦਾ ਆ ਰਹੇ ਹੈ। ਕੁਛ ਪੇਸ਼ੈਂਟ ਆ ਰਹੇ ਆ ਜਿਹੜੇ ਰੈਸਪੀਰੇਟਰੀ ਟਰੈਕ ਇਨਫੈਕਸ਼ਨ ਦੇ ਪੇਸ਼ੈਂਟ ਬਹੁਤ ਵਧੇ ਪਿਛਲੇ ਟਾਈਮ ਦੇ ਵਿੱਚ, ਜਾਂ ਜਿਹੜੇ ਬ੍ਰੌਂਕੀਅਲ ਐਸਥਮਾ ਦੇ ਪੇਸ਼ੈਂਟ, ਕਿਉਂਕਿ ਜਿਵੇਂ ਸੀਜ਼ਨ ਚੇਂਜ ਹੋਇਆ ਤਾਂ ਥੋੜ੍ਹਾ ਮੌਸਮ ਠੰਡਾ ਹੋ ਰਿਹਾ, ਕੁਛ ਪੋਲਿਊਸ਼ਨ ਕਰਕੇ, ਤਾਂ ਜਿਹਦੇ ਵਿੱਚ ਜਿਵੇਂ ਛਾਤੀ ਜਾਮ, ਖੰਘ, ਬਲਗਮ, ਸਾਹ ਦੀ ਦਿੱਕਤ, ਆਵਾਜ਼ ਆਉਣਾ ਛਾਤੀ 'ਚੋਂ ਸੀਟੀ ਵਰਗੀ, ਸੋ ਇਸ ਤਰ੍ਹਾਂ ਦੇ ਪੇਸ਼ੈਂਟ ਸਾਡੇ ਕੋਲ ਵਧੇ ਆ ਪਿਛਲੇ ਦਿਨਾਂ 'ਚ OPD 'ਚ।
ਕੀ ਕਾਰਨ
ਜਿਹੜਾ ਸੈੱਲ ਘਟਣ ਵਾਲਾ ਜਿਹੜਾ ਹੈਗਾ, ਕਿੰਨਾ ਕੁ ਮਤਲਬ ਖਤਰੇ ਉਹ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ ਵੀ ਸੈੱਲ ਘਟ ਗਏ ਉਹ?
ਹਾਂ ਜੀ, ਇਹਦੇ ਵਿੱਚ ਕੀ ਹੈਗਾ ਕਿ ਜਿਹੜੇ ਸਾਡੇ ਕੋਲ ਪੇਸ਼ੈਂਟ ਆਉਂਦੇ ਆ ਨਾ, ਕਈ ਰਿਪੋਰਟਸ ਕਰਾ ਕੇ ਲੈ ਕੇ ਆਉਂਦੇ ਆ, ਉਹ ਬੜੇ ਪੈਨਿਕ ਦੇ ਵਿੱਚ, ਬੜੇ ਡਰ ਦੇ ਉਹਦੇ ਵਿੱਚ ਆਉਂਦੇ ਆ ਕਿ ਸਾਡੇ ਸੈੱਲ ਇੰਨੇ ਰਹਿ ਗਏ, ਸਾਡੇ ਸੈੱਲ ਇੰਨੇ ਘੱਟ ਗਏ ਜੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗਾ ਕਿ ਇਹਦੇ ਵਿੱਚ ਡਰਨਾ ਨਹੀਂ, ਘਬਰਾਉਣਾ ਨਹੀਂ। ਤੁਸੀਂ ਡਾਕਟਰ ਸਾਹਿਬ ਨੂੰ ਮਿਲੋ, ਉਹਨਾਂ ਨੂੰ ਦਿਖਾਓ ਆਪਣੇ, ਉਹ ਕਲੀਨਿਕਲੀ ਚੈੱਕ ਕਰਨਗੇ, ਤੁਹਾਡੀ ਰਿਪੋਰਟ ਦੇਖਣਗੇ। ਉਹਦੇ ਵਿੱਚ ਆਪਾਂ ਇਕੱਲੇ ਪਲੇਟਲੈਟ ਜਾਂ ਸੈੱਲ ਨਹੀਂ ਦੇਖਣੇ ਹੁੰਦੇ, ਵਿੱਚ ਹੋਰ ਵੀ ਕਈ ਸਾਰੇ ਪੈਰਾਮੀਟਰ ਹੁੰਦੇ ਆ ਜਿਹੜੇ ਆਪਾਂ ਹੈਮੈਟੋਕ੍ਰੇਟ ਵਗੈਰਾ ਜਾਂ ਉਹ ਜਿਹੜਾ ਉਹ ਦੇਖਣਾ ਹੁੰਦਾ ਕਿੰਨਾ ਹੈ, ਉਸ ਤੋਂ ਆਪਾਂ ਡਿਸਾਈਡ ਕਰਨਾ ਹੁੰਦਾ, ਨਾਲੇ ਕਲੀਨਿਕਲੀ ਪੇਸ਼ੈਂਟ ਚੈੱਕ ਕਰਨਾ ਹੁੰਦਾ। ਉਹਦੇ ਵਿੱਚ ਆਪਾਂ ਫਿਰ ਇਹ ਦੇਖਣਾ ਪੈਂਦਾ ਕਿ ਪੇਸ਼ੈਂਟ ਨੂੰ ਆਪਾਂ ਕੋਈ ਐਡਮਿਟ ਕਰਨ ਦੀ ਲੋੜ ਹੈ ਜਾਂ ਘਰੇ ਹੀ ਉਹਦਾ ਇਲਾਜ ਕਰ ਸਕਦੇ ਹਾਂ, ਕਿੰਨੇ ਕੁ ਉਹਨੂੰ ਖਾਣ ਵਾਲੇ ਫਲੂਇਡ ਜਾਂ ਉਹਦੀ IV fluid ਦੀ ਜਾਂ ਖਾਣ ਵਾਲੀਆਂ ਚੀਜ਼ਾਂ ਦੀ ਜਾਂ ਜਿਸ ਤਰ੍ਹਾਂ ਤਰਲ ਪਦਾਰਥ ਹੈ, ਕਿੰਨੀ ਕੁ ਲੋੜ ਹੈਗੀ ਆ ਉਹਨੂੰ, ਅਤੇ ਕਿ ਉਹਨੂੰ ਕੋਈ ਸੀਰੀਅਸ ਲੈਣ ਦੀ ਲੋੜ ਹੈਗੀ ਹੈ। ਸੋ ਇਕੱਲੇ ਸੈੱਲਾਂ ਨੂੰ ਦੇਖ ਕੇ ਪੈਨਿਕ ਨਹੀਂ ਹੋਣਾ।
ਕੀ ਕਾਰਨ ਕੀ ਮੰਨਦੇ ਹੋ ਜਿਹੜੇ ਮੌਸਮ ਖਰਾਬ ਜਿਹੜੇ ਇਸ ਤਰ੍ਹਾਂ ਚੱਲ ਰਹੀ ਬਿਮਾਰੀਆਂ ਫੈਲ ਰਹੀ ਹੈਗੀ ਹੈ, ਇਹਦਾ ਕਾਰਨ ਕੀ ਹੈ ਤੇ ਇਹਦੇ ਉਪਾਅ ਕੀ ਹੈਗੇ, ਕਿਸ ਤਰ੍ਹਾਂ ਪਰਹੇਜ਼ ਕੀਤਾ ਜਾ ਸਕਦਾ?
ਹਾਂ, ਉਹਦੇ ਵਿੱਚ ਇਸ ਤਰ੍ਹਾਂ ਹੈ ਜੀ, ਇੱਕ ਤਾਂ ਜਿਵੇਂ ਹੁਣ ਮੌਸਮ ਬਦਲ ਰਿਹਾ ਹੈ, ਥੋੜ੍ਹਾ ਪੋਲਿਊਸ਼ਨ ਹੈ, ਤਾਂ ਉਹਦੇ ਕਰਕੇ ਇਹ ਸਾਰੀਆਂ ਦਿੱਕਤਾਂ ਆ ਰਹੀਆਂ। ਤਾਂ ਜਿੱਥੋਂ ਤੱਕ ਆਪਾਂ ਜਿਵੇਂ ਡੇਂਗੂ ਜਾਂ ਚਿਕਨਗੁਨੀਆ ਜਾਂ ਵਾਇਰਲ ਫੀਵਰ, ਜਿਨ੍ਹਾਂ ਦੀ ਆਪਾਂ ਗੱਲ ਕੀਤੀ ਹੈ ਕਿ ਬੁਖਾਰ ਨਾਲ ਜਾਂ ਸਰੀਰ ਦਰਦ ਦੇ ਨਾਲ ਜਾਂ ਪਲੇਟਲੈਟ ਘਟਣ ਦੇ ਨਾਲ ਆਉਂਦੇ ਹੈ, ਤਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਜਿਵੇਂ ਆਪਾਂ ਨੂੰ ਪਤਾ ਹੈ ਕਿ ਡੇਂਗੂ ਦਾ ਜਿਹੜਾ ਉਹ ਮੱਛਰ ਦੇ ਕੱਟਣ ਨਾਲ ਫੈਲਦਾ ਹੈ, ਤਾਂ ਆਪਣਾ ਸਰੀਰ ਜਿਹੜਾ ਪੂਰਾ ਢੱਕ ਕੇ ਰੱਖੋ, ਪੂਰੀਆਂ ਬਾਹਾਂ ਵਾਲੇ ਕੱਪੜੇ ਪਾਓ, ਪਾਣੀ ਖੜ੍ਹਾ ਨਾ ਹੋਣ ਦਿਓ ਘਰਾਂ ਦੇ ਵਿੱਚ, ਜਿਵੇਂ ਟਾਇਰਾਂ ਦੇ ਵਿੱਚ ਜਾਂ ਕਿਤੇ ਪੁਰਾਣੇ ਬਰਤਨਾਂ, ਕੂਲਰਾਂ ਦੇ ਵਿੱਚ ਪਾਣੀ ਪਿਆ ਹੁੰਦਾ, ਤਾਂ ਮੱਛਰ ਨੂੰ ਆਪਾਂ ਪਣਪਣੀ ਨਾ ਦੇਈਏ ਤਾਂ ਕਿ ਜਿਹੜੀ ਮੋਸਕੀਟੋ ਬਾਈਟ ਨਾ ਹੋਵੇ। ਇਨ ਕੇਸ ਤੁਹਾਨੂੰ ਕੋਈ ਇੱਦਾਂ ਦਾ ਹੋ ਜਾਂਦਾ ਹੈ ਤਾਂ ਜਲਦੀ ਤੋਂ ਜਲਦੀ ਡਾਕਟਰ ਨੂੰ ਦਿਖਾਓ, ਪਰ ਘਬਰਾਓ ਨਾ, ਸੁਚੇਤ ਰਹੋ। ਜੇ ਡਾਕਟਰ ਤੁਹਾਨੂੰ ਸੁਜੈਸਟ ਕਰਦੇ ਹੈ ਤਾਂ ਆਮ ਤੌਰ 'ਤੇ ਇਹਦੇ ਵਿੱਚ ਜਿਹੜੀ ਵਾਇਰਲ ਡਿਜ਼ੀਜ਼ ਹੈ ਜਿਹੜੀਆਂ, ਉਹ ਜ਼ਿਆਦਾਤਰ ਸੈਲਫ ਲਿਮਟਿੰਗ ਹੀ ਹੁੰਦੀਆਂ, ਤਾਂ ਉਹਦੇ ਵਿੱਚ ਘਬਰਾਉਣ ਦੀ ਲੋੜ ਨਹੀਂ। ਡਾਕਟਰੀ ਸਲਾਹ ਦੇ ਮੁਤਾਬਕ ਤੁਹਾਨੂੰ ਜਿਵੇਂ ਵੀ ਉਹ ਗਾਈਡ ਕਰਦੇ ਹੈ, ਕੋਈ ਦਵਾਈ ਦੀ ਲੋੜ ਹੈ, ਕੋਈ ਟੈਸਟ ਦੀ ਲੋੜ ਹੈ, ਜਾਂ ਕਈ ਵਾਰ ਹੁੰਦਾ ਕਿ ਆਪਾਂ ਸਿਰਫ ਫਲੂਇਡ ਹੀ ਜ਼ਿਆਦਾ ਲੈਣਾ ਹੁੰਦਾ, ਜਿਵੇਂ ਲੱਸੀ, ਦਹੀਂ, ਫਰੂਟ ਜੂਸ, ਫਰੈਸ਼ ਜੂਸ ਜਾਂ ਅਤੇ ਨਿੰਬੂ ਪਾਣੀ ਵਗੈਰਾ, ਇਹੀ ਜ਼ਿਆਦਾ ਲੈਣਾ ਹੁੰਦਾ, ਜ਼ਿਆਦਾ ਦਵਾਈਆਂ ਦੀ ਲੋੜ ਨਹੀਂ ਹੁੰਦੀ ਗੀ। ਅਤੇ ਹਾਂ, ਜੇ ਜਿਹਨੂੰ ਕਿਸੇ ਨੂੰ ਕੋਈ ਦਮਾ ਜਾਂ ਸਾਹ ਦੀ ਤਕਲੀਫ ਹੈ ਤਾਂ ਉਹ ਕੰਸਰਨ ਸਪੈਸ਼ਲਿਸਟ ਨੂੰ ਕੰਸਲਟ ਕਰੇ ਅਤੇ ਉਹਦੇ ਅਕੋਰਡਿੰਗਲੀ ਜਿਹੜੀ ਆਪਦੀ ਬਣਦੀ ਦਵਾਈ ਲਵੇ।
ਮੌਸਮ ਦੇ ਨਾਲ ਜਿਹੜਾ ਹੈਗਾ ਪੋਲੂਸ਼ਨ ਫੈਲਦਾ ਜਾ ਰਿਹਾ ਹੈਗਾ, ਵੱਧਦਾ ਜਾ ਰਿਹਾ ਹੈਗਾ, ਤੇ ਕਿਹੜੀ ਬਿਮਾਰੀ ਵਾਲੇ ਜਿਹੜੇ ਕਿ ਪੋਲੂਸ਼ਨ ਤੋਂ ਬਚ ਕੇ ਰਹਿਣ ਤੇ ਕੀ ਬਚਾਅ ਕਰ ਸਕਦੇ ਹੋ?
ਨਹੀਂ, ਖਾਸ ਕਰਕੇ ਨਾ ਜੀ ਜਿਹੜੇ ਜ਼ਿਆਦਾਤਰ ਰਿਸਕ 'ਤੇ, ਵੈਸੇ ਤਾਂ ਹਰ ਕਿਸੇ ਨੂੰ ਹੀ ਪ੍ਰੋਬਲਮ ਆ ਸਕਦੀ ਹੈ, ਬਟ ਜ਼ਿਆਦਾਤਰ ਬੱਚੇ, ਬਜ਼ੁਰਗ, ਜਿਨ੍ਹਾਂ ਨੂੰ ਪਹਿਲਾਂ ਸ਼ੂਗਰ ਹੈ ਜਾਂ ਪਹਿਲਾਂ ਹਾਰਟ ਦੀਆਂ ਤਕਲੀਫ ਹੈ ਜਾਂ ਪਹਿਲਾਂ ਹੀ ਅਸਥਮਾ ਦੇ ਜਾਂ ਕਾਲਾ ਦਮਾ COPD ਦੇ ਮਰੀਜ਼ ਹੈ, ਜਿਨ੍ਹਾਂ ਦੀ ਇਮਿਊਨਿਟੀ ਘੱਟ ਹੈ, ਸ਼ੂਗਰ ਵਗੈਰਾ ਹੈਗੀ ਹੈ, ਸੋ ਉਹ ਮਰੀਜ਼ ਹੈ ਜਿਹੜੇ ਜ਼ਿਆਦਾ ਆਪਣਾ ਧਿਆਨ ਰੱਖਣ ਅਤੇ ਜੇ ਬਾਹਰ ਨਿਕਲਣਾ ਤਾਂ ਮਾਸਕ ਲਗਾ ਕੇ ਨਿਕਲੋ, ਠੀਕ ਹੈ, ਜਿਹਨੂੰ ਪਹਿਲਾਂ ਪ੍ਰੋਬਲਮ ਹੈਗੀ ਹੈ। ਅਤੇ ਜੇ ਆਪਣਾ ਜਿਹੜਾ ਫਲੂਇਡ ਹਾਈਡਰੇਟ ਰਹੋ, ਫਲੂਇਡ ਜ਼ਿਆਦਾ ਲਓ, ਮਤਲਬ ਪਾਣੀ ਵਗੈਰਾ ਜਾਂ ਲਿਕੁਇਡ ਇਨਟੇਕ ਹੈ ਜਿਹੜਾ ਉਹ ਜ਼ਿਆਦਾ ਚਾਹੀਦਾ ਹੈ। ਬਟ ਇਹ ਜੇ ਫਿਰ ਵੀ ਤੁਹਾਨੂੰ ਕੋਈ ਤਕਲੀਫ ਲੱਗਦੀ ਹੈ ਤਾਂ ਆਪਣੇ ਡਾਕਟਰ ਨਾਲ ਕੰਸਲਟ ਕਰੋ ਜੀ।
Thank you.